ਬਰਦਾਸਪੁਰ ਦੇ ਪਿੰਡ ਕੁਮਾਨ ਤੇ ਦਸ਼ਮੇਸ਼ ਨਗਰ ਦੀਆਂ ਵੱਖ-ਵੱਖ ਗਲੀਆਂ 'ਚ ਗੰਦਾ ਸੀਵਰੇਜ ਦਾ ਪਾਣੀ ਘਰਾਂ ਦੇ ਬਾਹਰ ਖੜਾ ਦੇਖਣ ਨੂੰ ਮਿਲ ਰਿਹਾ ਹੈ ਇੱਥੇ ਵੱਸ ਰਹੇ ਲੋਕਾਂ ਦਾ ਕਹਿਣਾ ਹੈ ਕਿ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਤੇ ਕਈ ਵਾਰ ਵਿਭਾਗ 'ਚ ਸ਼ਿਕਾਇਤ ਕੀਤੀ ਲੇਕਿਨ ਕੋਈ ਹੱਲ ਨਹੀਂ ਹੋਇਆ ਉਥੇ ਸਥਾਨਕ ਵਸਨੀਕਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰਾਂ ਦੇ ਬਾਹਰ ਸੀਵਰੇਜ ਦਾ ਪਾਣੀ ਹਮੇਸ਼ਾ ਖੜਾ ਰਹਿੰਦਾ ਹੈ ਜਿਸ ਨਾਲ ਜਿੱਥੇ ਉਹਨਾਂ ਲਈ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਿਆ ਹੈ ਜਦ ਬਾਹਰ ਜਾਣਾ ਮੁਭੇ ਤਾਂ ਉਸ ਪਾਣੀ ਚ ਨਿਕਲ ਖਿਚਾਣਾ ਪੈਂਦਾ ਹੈ ਤੇ ਇਥੋਂ ਤੱਕ ਕਿ ਇਸ ਗੰਦਗੀ ਦੀ وجہ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ ਉਥੇ ਸਥਾਨਕ ਵਸਨੀਕਾਂ ਨੇ ਕਿਹਾ ਕਿ ਇਸ ਮਾਲਵੇ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਦਿੱਤੀ ਜਾਵੇਗੀ ਜੇਕਰ ਉਹਨਾਂ ਦੇ ਇਲਾਕੇ ਦੇ ਸੀਵਰੇਜ ਦਾ ਹੱਲ ਨਹੀਂ ਹੁੰਦਾ ਪੰਜਾਬ ਫਟੇ ਨਿਊਜ਼ ਵੱਲੋਂ ਤੁਸੀਂ ਦੇਖ ਰਹੇ ਲੱਗਦੇ ਸੀ ਬਿਸ਼ੋਰੀ ਆਸੇ ਬੇਰਦੀ ਕਿਸੇ ਜਾਣਦੀ ਆ ਕਿ ਖਮਾੜ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਘਰ-ਘਰ ਬੈਕਸਾਈਡ ਪਾਣੀ ਰੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਪੜ ਕੇ ਕਿੰਨੀ ਕਵਾਰੀ ਸਾਫ ਕਰਾਂਗੇ ਤੇ ਬੇਨਤੀ ਕੀਤੀ ਜਾਂਦੀ ਕਿ ਕੋਈ ਵੀ ਕੋਟਾ ਲੈਣ ਆਜੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਰੋੜੇ ਮਾਰ-ਮਾੜ ਕੇ ਭਜਾਉਣਾ ਹਦਕਾ ਕੋਈ ਮੈਂਬਰ ਨਹੀਂ ਕੋਈ ਸਰਪੰਚ ਨਹੀਂ ਕੋਈ ਵੱਡਾ ਵੀ ਆਜੇ ਇਹਦੇ ਤੋਂ ਉਹਨੂੰ ਵੀ ਅਸੀਂ ਵੋਟ ਨਹੀਂ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਆ ਦੇਖ ਕਰਕੇ ਇਹੀ ਬੇਨਤੀ ਕਰਦੇ ਆ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ ਹਨੂਰ ਕੋਸ਼ਿਸ਼ ਨਹੀਂ ਚਾਹੀਦਾ ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ ਬੋਟ ਸਾਡੀ ਉਨੂੰ ਹੀ ਜਾਊਗੀ ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇਥੋਂ ਕੱਢਿਆ ਜਾਵੇ ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਤੇ ਰੋਜ਼ ਫਸੋ ਫਸਾਈ ਹੁੰਦੀ ਆ ਬੇਨਤੀ ਕੀਤੀ ਜਾਂਦੀ ਹੈ ਕਿ ਦੇਖ ਰਹੇ ਪਾਣੀ ਦਾ ਨਿਕਾਸ ਨਾ ਹੋਇਆ ਇਹ ਬਾਸ ਅਡੇ ਹੀ ਤਰਨਾ ਲਾਵਾਂਗੇ ਅਰਸ਼ੀਵਰਜ ਬੋਰ ਬਾਰੇ ਅਰਸ਼ੀਵਰਜ ਸਿਵਰ ਦੇ ਵਿਰੋਧ ਦੇ ਬਾਰੇ ਬਹੁਤ ਕਹਿੰਦਾ ਦੇ ਵਿਰੋਧ ਸਿਵਰ ਦੇ ਵਿਰੋਧ ਅਸੀਂ ਧਰਨਾ ਲਾਵਾਂਗੇ ਇਹ ਕਰਕੇ ਇਹ ਸਾਡੀ ਬੇਇੱਜ਼ਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਜੋ ਵੀ ਆ ਜਨਤਾ ਇਸ ਵਿੱਚ ਐਸੀ ਹਾਂਜੀ ਕੀ ਕਹਿਣਾ ਚਾਹੁੰਦੇ ਆ ਕਹਿਣਾ ਚਾਹੁੰਨਾ ਪਾਣੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਸੁਣਦਾ ਨਾ ਕੋਈ ਮੰਤਰੀ ਸੁਣਦਾ ਨਾ ਕੋਈ ਐਮਐਲ ਸੁਣਦਾ ਤੇ ਨਾ ਕੋਈ ਜਿਹੜਾ ਸੈਟਨੀ ਸੋੰਦਾ ਸੈਟਨੀ ਨੂੰ ਸਿਰੇ ਫੋਨ ਲਾਇਆ ਐ ਐਲ ਐਮ ਕੋ ਗਏ ਸੈਟਨੀ ਨੇ ਫੋਨ ਕਰਤਾ ਵਾ ਰਿਸਿਵਰ ਵਾਲੇ ਵੀ ਨਹੀਂ ਇੱਥੇ ਪਹੁੰਚੇ ਕੋਈ ਵੀ ਤੇ ਇਹ ਬੱਚੇ ਪਾਣੀ ਓਦਾਂ ਚੋਚੋ ਕੇ ਪੀ ਜਾਂਦੇ ਡੇਂਗੂ ਬੁਖਾਰ ਹੋਣਾ ਬਿਮਾਰ ਦੇ ਸਕੂਲ ਜਾਣ ਤੋਂ ਤੰਗ ਹੋਏ ਆ ਸਾਰੇ ਤੇ ਇਹ ਕਾਕੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ਼ ਨਾ ਕਰੂਗਾ ਅਸੀਂ ਧਰਨਾ ਵੀ ਲਾਵਾਂਗੇ ਸਿਰੇ ਚੌਂਕ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ